ਵੀਡੀਓ ਬਣਾਓ ਇਹਦੀ ਨੈਟ ਤੇ ਪਾਓ।
ਫੋਨ ਲੈ ਕੇ ਜਾ ਰਹੇ ਔਰ ਕੱਪੜੇ।
इन्हें पुलिस में देवेंगे।
ਆਇਆ ਕੀ ਕਰਨਾ, ਭੇਜਿਆ ਕਹਿੰਦੇ
अंदर में घर में पड़ा।
ਇੱਧਰ ਆ ਜਾ, ਆ ਜਾ, ਆ ਜਾ, ਆ ਜਾ।
ਆ ਜਾ, ਆ ਜਾ, ਤੂੰ ਵੀ ਆ ਜਾ।
ਉਹ ਵੀ ਨਾਲ।
ਕਿੰਨਾ ਭੱਜ ਲਏਗਾ ਤੂੰ? ਇੱਧਰ ਆ ਜਾ, ਮੈਂ ਤੈਨੂੰ ਦੱਸਿਆ, ਆ ਜਾ, ਆ ਜਾ।
ਉਹ ਉਧਰ ਫੋਨ ਕਰ ਦਿੰਦੇ ਆ।
ਜੇ ਆ ਇੱਥੋਂ ਕ੍ਰੋਸ ਕਰ ਗਿਆ।
ਉਹ ਪਰਲੀ ਸਾਈਡ ਫੋਨ ਕਰ ਦਿੰਦੇ ਆ, ਉਧਰੋਂ ਫੜ ਲੈਣਾ ਮੁੰਡਿਆਂ ਨੇ।
ऐसे तो कोई लिफ्ट मांग लेते हैं, ऐसे मार के मार देगा बंदे को कोई मदद।
ਭਾਈ, ਸਰਪੰਚ ਨੂੰ ਫੋਨ ਕਰੋ।
ਇੱਧਰ ਆ ਜਾ, ਇੱਧਰ ਚੋਈ ਪਾਰ ਵੀ ਭੱਜੇਗਾ, ਤੈਨੂੰ ਲੱਭ ਲੈਣਾ।
ਆ ਜਾ।
ਆ ਜਾ, ਆ ਜਾ, ਤੈਨੂੰ ਕਹਿਤਾ।
गाड़ी ले जा, खड़ी कर लेना।
ਮੂੰਹ ਉੱਪਰ ਕਰ, ਮੂੰਹ ਉੱਪਰ, ਤੂੰ ਫੋਟੋ ਖਿਚਾ ਉਹਦਾ।
ऐसे तो रास्ते बीच में इनसे लिफ्ट।
ਉਹ ਆ ਜਾ, ਆ ਜਾ, ਫੜ ਲੈਣਾ ਅਸੀਂ, ਆ ਜਾ।
फोटो खींच।
ਲੈਣਾ ਤੈਨੂੰ ਕਿੱਥੇ?
ਆ ਜਾ, ਆ ਜਾ, ਆ ਜਾ।
ਅੱਗੇ ਵੀ ਡੇਰਾ।
फोटो खींच और का फोटो।
ਆ ਜਾ, ਆ ਜਾ।
इसकी वीडियो बनाओ।
ਆ ਜਾ।
ਰਜਾਮੰਦੀ।
ਫੋਟੋ ਖਿੱਚ ਲਈ ਆ, ਵੀਡੀਓ ਬਣਾਤੀ ਆ।
ਰਜਾਮੰਦੀ ਆ ਜਾ।
ਆ ਜਾਓ, ਆ ਜਾਓ, ਚੋਰ ਫੜ।
ਉਹ ਮੁੰਡੇ ਨੂੰ ਫੜ ਕੇ ਲੈ ਭੱਜ।
ਮੋਬਾਈਲ ਖੋ ਕੇ ਦੌੜੇ ਮੁੰਡੇ।
ਮੋਬਾਈਲ ਖੋਹਦੇ ਵਾਲੇ।
मोबाइल फोन
ਫੜ ਕੇ ਲੈ, ਪਿੱਛੇ ਬਿਠਾ ਲਿਆ।
छीनता है मोबाइल।
ਫੜ ਲਿਆ।
मोबाइल लेकर भागता है।
ਫੇਰ ਤੂੰ ਕਰਨ ਕੀ ਆਇਆ ਇੱਥੇ?
ਮੈਨੂੰ ਕਹਿੰਦਾ ਇੱਧਰ ਆ ਚੱਲੀਏ। ਮੈਂ ਕਿਹਾ ਮੈਨੂੰ ਤਾਂ ਪਤਾ।
ਮੰਨ ਜਾ, ਚੋਰੀ ਕਰਨਾ ਹੈ ਕਿ ਭੰਗ ਲੈਣਾ ਹੈ?
चोरी करने आए।
ਫੇਰ ਮੋਬਾਈਲ ਕਿੱਥੇ ਖੋਇਆ?
ਇਹਨੇ ਫੋਨ ਲੈ ਗਿਆ, ਕਹਿੰਦਾ ਚੱਲ ਚੱਲ। ਮੈਨੂੰ ਫੋਨ ਦਾ ਪਤਾ ਹੀ ਨਹੀਂ, ਫੋਨ ਲੈ ਗਿਆ ਕਹਿੰਦਾ।
ਮੋਟਰਸਾਈਕਲ ਕਿੰਨੇ ਭਜਾਇਆ? ਮੋਟਰਸਾਈਕਲ ਕਿੰਨੇ ਭਜਾਇਆ?
ਇਹਨੇ ਫੋਨ ਲਿਆ।
ਮੋਟਰਸਾਈਕਲ ਕਿੰਨੇ ਭਜਾਇਆ?
ਮੈਨੂੰ ਕਹਿੰਦਾ ਮੋਟਰਸਾਈਕਲ ਦੀ।
ਜੇ ਮੈਂ ਰੋੜਾ ਲੈ ਕੇ ਨਾ ਖਲੋਣਾ, ਤੂੰ ਭੱਜਣਾ ਸੀ ਨਾ।
ਕਹਿੰਦਾ ਮੋਟਰਸਾਈਕਲ ਅੱਗੇ ਲਈ, ਕਹਿੰਦਾ ਅੱਗੇ।
भग जाते कर जाना है ये।
ਇਹਨੂੰ ਫੜ, ਇਹਦੀ ਤਸੱਲੀ ਹੋ ਗਈ, ਉਹਦੀ ਕਰੀਏ ਪਹਿਲਾਂ। ਮੇਨ ਇਹ ਹੈ ਨਾ।
ਮੈਂ ਉਹਦੀ ਗੱਲ ਮੈਂ ਕਸਮ ਲੱਗੇ ਜਾਣਦਾ
ਤੇ ਜਾਣਦਾ।
ਮੈਨੂੰ ਚੱਲ ਲੈ ਗਿਆ।
दूसरे की कमाई लेकर भाग।
ਤੂੰ ਜਾਣਦਾ ਨਹੀਂ ਤੇ ਬਿਨਾਂ
ਇੱਕ ਆਹ ਬੰਦਾ ਜੀ।
फोन लेके क्यों भागता था?
ਫੜ ਕੇ ਰੱਖ, ਫੜ ਕੇ ਰੱਖ ਉਹਨਾਂ ਨੂੰ। ਚੱਪਲ ਤੈਨੂੰ ਦੇ ਦਿੰਨੇ ਆ, ਜਾ ਇੱਧਰ। ਉਹ ਚੱਲ ਲੱਗ ਗਈ ਉਹਦੇ ਨਾਲ ਹੀ ਚੱਲ। ਫੜ ਕੇ ਰੱਖ, ਫੜ ਕੇ ਫੜ ਕੇ ਰੱਖ, ਫੜ ਕੇ ਫੜ ਕੇ ਰੱਖ ਇਹਨੂੰ।
ਡੰਡੇ ਨਾਲ ਨਹੀਂ, ਡੰਡੇ ਨਾਲ ਨਹੀਂ, ਡੰਡੇ ਨਾਲ ਨਹੀਂ। ਨਹੀਂ, ਨਹੀਂ, ਆ ਸਿਰ ਤੇ ਮਾਰ।
ਨਾ ਮਾਰੀ, ਨਾ ਮਾਰੀ, ਨਾ ਮਾਰੀ, ਡੰਡਾ ਨਾ ਮਾਰੀ।
ਨਾ ਮਾਰੀ ਯਾਰ।
ਭੰਨੋ, ਭੰਨੋ ਇਹਨਾਂ ਨੂੰ ਜਰਾ।
ਡੰਡਾ ਹੀ ਛੱਡ ਦੇ, ਡੰਡਾ, ਡੰਡਾ ਛੱਡ ਦੇ।
ਚੱਲ ਬਸ ਕਰ।
ਡੰਡਾ ਛੱਡ ਦੇ। ਓਏ, ਇਹਨੂੰ ਲੰਮੇ ਪਾ।
ਇਹਦਾ ਕਿਹੜਾ ਪਿੰਡ ਆ? ਤੇਰਾ ਕਿਹੜਾ ਪਿੰਡ ਆ? ਇੱਕ ਪਿੰਡ ਦੇ ਨਹੀਂ ਹੋਣੇ।
ਛੱਡ ਦੇ ਡੰਡਾ।
ਇੱਕ ਆਹ ਬੰਦਾ ਜੀ ਤੇ ਇੱਕ ਆਹ ਜੀ।
ਡੰਡਾ ਛੱਡ ਦੇ।
ਉਹ ਡੰਡੇ ਛੱਡ ਦੇ ਵੀ ਆਖ ਹੁੱਕ ਚ ਪੈ ਜਾਂਦਾ।
ਸਰਪੰਚ ਪੁੱਛੋ ਪਿੰਡ ਦਾ ਕਿਹੜਾ।
ਪਿੰਡ ਮੇਨ ਪੁੱਛੋ ਕਿਹੜਾ ਇਹਦਾ।
ਮੈਂ ਇੱਧਰ ਬਸ ਕਰੋ, ਡੰਡਾ ਛੱਡ ਦੇ।
ਇੱਕ ਆਹ ਬੰਦਾ। ਮੋਟਰਸਾਈਕਲ ਕਿਹੜਾ ਇਹਨਾਂ ਦਾ? ਸਪਲੈਂਡਰ ਭਾਈ, ਆਹ ਮੋਟਰਸਾਈਕਲ ਇਹਨਾਂ ਦਾ। ਆਹ ਨੰਬਰ ਹੈ।
क्यों लिया?
ਭਾਜੀ, ਗਲਤੀ ਹੋ ਗਈ।
ਆਪਰੇਸ਼ਨ ਹਾਜੀਪੁਰ ਕਹਿੰਦਾ।
ਹਾਜੀਪੁਰ ਮੇਨ ਪਿੰਡ ਕਿਹੜਾ? ਸਿੱਬੋ ਚੱਕ।
ਫੋਨ ਕਿਹਦੇ ਫੋਨ ਸਾਨੂੰ ਕਰਨ ਨੂੰ ਲਿਆ?
ਆ ਸਿੱਬੋ ਚੱਕ। ਤੇਰਾ ਕਿਹੜਾ ਪਿੰਡ ਆ?
ਇਹ ਫੋਨ ਲਿਆ ਵਿਚਾਰਾ ਕਰਨ ਲੈ ਕੇ ਭੱਜ ਲੈ।
ਇਹ ਫੋਨ ਦੌੜੇ ਜੀ ਇੱਥੋਂ ਟੋਇਆਂ ਕਰਕੇ ਦੌੜੇ ਮੁੰਡੇ ਇਹ ਦੋਨੇ ਹੀ। ਸਿੱਬੋ ਚੱਕ ਪਿੰਡ ਦੇ, ਹਾਜੀਪੁਰ ਦੇ।
भाई तो नहीं मस्ती नहीं की, इतने हट्टे हट्टा कट्टा कट्टा होगा जब भी।
ਬਸ ਕਰ।
ਆ ਇਹਨਾਂ ਦਾ ਸਪਲੈਂਡਰ ਆ, ਆ ਮੋਟਰਸਾਈਕਲ ਇਹਨਾਂ ਦਾ।
ਸਿੱਬੋ ਚੱਕਦੇ ਆ ਆਧਾਰ ਕਾਰਡ ਇਹਦਾ।
ਸਿੱਬੋ ਚੱਕ ਦਾ ਹਾਜੀਪੁਰ ਤੋਂ ਅੱਗੇ ਆ।
ਆ ਲਿਆ।
ਉਹ ਬੁੱਢਾ ਬੜਾ ਲਾਗੇ ਰਸਤੇ 'ਚ।
ਇਹ ਆਧਾਰ ਕਾਰਡ ਇੱਕ ਦਾ, ਮਨਿੰਦਰ ਸਿੰਘ ਪੁੱਤਰ ਓਮ ਪ੍ਰਕਾਸ਼।
ਪਹਿਲਾਂ ਇਹ ਬੱਕਰੀਆਂ ਵਾਲੀ ਸਾਈਡ ਆਏ ਤੇ ਮੈਂ ਇੱਥੇ ਖਲੋ ਗਿਆ। ਇਹ ਅੱਗੋਂ ਭੂਸੀ ਲਾਗੋਂ ਮੁੜ ਕੇ ਇੱਧਰ ਗਏ, ਇੱਧਰ ਗਏ। ਮੈਂ ਇੱਥੇ ਖਲੋ ਕੇ ਵੇਂਹਦਾ ਰਿਹਾ। ਇਹਨਾਂ ਨੇ ਮੋਟਰਸਾਈਕਲ ਉੱਥੋਂ ਭਜਾਇਆ।
ਖਿੱਚੋ ਖਿੱਚੋ।
ਜੇ ਮੈਂ ਰੋੜਾ ਲੈ ਕੇ ਅੱਗੇ ਨਾ ਖਲੋਂਦਾ, ਇਹਨਾਂ ਨੇ ਭੱਜਣਾ ਸੀ।
ਇਹ ਕੁਲਚੇ ਵਾਲਾ ਵੀ ਇਹੀ ਲੁੱਟਣੇ ਵਾਲੇ ਬੰਦੇ।
ਇਹ।
ਇਹੀ ਉਧਰ ਆਉਂਦੇ ਆ।